ਜਦੋਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜੋ ਧਰਨੇ ਤੇ ਬੈਠੇ ਹੋਏ ਨੇ, ਭੁੱਖ ਹੜਤਾਲ ਤੇ ਬੈਠੇ ਹੋਏ ਨੇ ਡੱਲੇਵਾਲ ਸਾਹਿਬ, ਉਹਨਾਂ ਨੂੰ ਪੰਜਾਬ ਸਰਕਾਰ ਚੁੱਕ ਕੇ ਹਸਪੀਟਲ ਵਿੱਚ ਦਾਖਲ ਕਰਾਉਣ ਲਈ ਕੋਸ਼ਿਸ਼ ਕਰ ਰਹੀ ਆ, ਇੰਨੀ ਫੋਰਸ ਲਾਈ ਹੋਈ ਆ ਉੱਥੇ। ਤਾਂ ਅੱਜ ਉਹਨਾਂ ਨੂੰ ਕਿੰਨਾ ਸਮਾਂ ਹੋ ਗਿਆ, ਸੁਪਰੀਮ ਕੋਰਟ ਦੀ ਵੀ ਹਦਾਇਤ ਆ, ਪਰ ਸੈਂਟਰ ਸਰਕਾਰ ਨੂੰ ਅਜੇ ਤੱਕ ਕੋਈ ਪਤਾ ਹੀ ਨਹੀਂ ਲੱਗ ਰਿਹਾ ਕਿ ਕਿਸਾਨ ਜਿਹੜੇ ਨੇ ਉਹ ਮੋਰਚਾ ਲਾ ਕੇ ਬੈਠੇ ਹੋਏ ਨੇ। ਪਹਿਲਾਂ ਦਿੱਲੀ ਜਾ ਕੇ ਮੋਰਚਾ ਲਾਇਆ ਤੇ ਹੁਣ ਇੱਥੇ ਸ਼ੰਭੂ ਬਾਰਡਰ ਤੇ, ਦਿੱਲੀ ਬਾਰਡਰ ਤੇ ਮੋਰਚਾ ਚੱਲ ਰਿਹਾ। ਜਦੋਂ ਤੇ ਡੱਲੇਵਾਲ ਸਾਹਿਬ ਦੀ ਹਮਾਇਤ ਵਿੱਚ ਸਾਰੇ ਕਿਸਾਨ ਇੱਥੇ ਇਕਜੁੱਟ ਹੋ ਕੇ ਇਕੱਤਰ ਹੋਏ ਹੋਏ ਨੇ।
ਬਾਬਾ ਜੀ, ਜਿਹੜਾ ਕਿਸਾਨ ਹਰ ਇੱਕ ਵਰਗ ਨੂੰ ਅੰਨ ਦਿੰਦਾ ਹੈ, ਅੱਜ ਉਹ ਖੁਦ ਭੁੱਖਾ ਮਰ ਰਿਹਾ ਹੈ। ਤੁਸੀਂ ਇਹਦੇ ਬਾਰੇ ਕੀ ਵਿਚਾਰ ਹੋ?
ਕਿਸਾਨ ਜਿਹੜਾ ਸਾਰਿਆਂ ਨੂੰ ਅੰਨ ਦਿੰਦਾ ਸੀ, ਅੱਜ ਕਿਸਾਨ ਦੀ ਐਸੀ ਜਿਹੜੀ ਹਾਲਤ ਹੋਈ ਆ, ਇਹ ਸਰਕਾਰਾਂ ਨੇ ਕੀਤੀ ਆ, ਕਿਸੇ ਹੋਰ ਨੇ ਨਹੀਂ ਕੀਤੀ। ਕਿਉਂਕਿ ਜਦੋਂ ਆਪਣੇ ਹੀ ਆਪਣੇ ਤੇ ਤਸ਼ੱਦਦ ਕਰਨ ਲੱਗ ਜਾਣ, ਜਿਵੇਂ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਤਪੋ ਰਾਜ, ਕੋਈ ਬੰਦਾ ਤਪ ਕਰਦਾ ਉਹਨੂੰ ਰਾਜ ਮਿਲਦਾ ਹੈ, ਜਾਂ ਪਬਲਿਕ ਜਿਹੜੀ ਆ ਉਹਨੂੰ ਰਾਜ ਗੱਦੀ ਦਿੰਦੀ ਆ, ਤੇ ਰਾਜ ਗੱਦੀਆਂ ਤੇ ਬਹਿ ਕੇ ਉਹ ਰਾਜ ਗੱਦੀਆਂ ਤੇ ਬਿਠਾਉਣ ਵਾਲੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਨਾਕਾਮ ਕਰ ਦਿੰਦੇ ਨੇ ਜਦੋਂ, ਤੇ ਇਸ ਕਰਕੇ ਅੱਜ ਸਾਡੀਆਂ ਮੰਗਾਂ ਨਾਕਾਮ ਕੀਤੀਆਂ ਜਾ ਰਹੀਆਂ ਨੇ, ਤੇ ਤਾਂ ਕਰਕੇ ਕਿਸਾਨ ਅੱਜ ਜਿਹੜਾ ਹੈ ਉਹ ਸੜਕਾਂ ਦੇ ਉੱਪਰ ਰੁਲਦਾ ਫਿਰਦਾ ਆ। ਕਿਸਾਨ ਦੀ ਐਸੀ ਹਾਲਤ ਹੋ ਰਹੀ ਆ। ਸੋ ਇਸ ਕਰਕੇ ਕਿਸਾਨ ਤੇ ਸਦਾ ਅੰਨਦਾਤਾ ਹੀ ਰਹੇਗਾ, ਕਿਸਾਨ ਸਦਾ ਹੀ ਖੇਤੀ ਕਰਦਾ ਰਹੇਗਾ, ਪਰ ਜਿਹੜੇ ਰਾਜ ਭਾਗ ਨੇ ਸਦਾ ਨਹੀਂ ਰਹਿਣੇ।
ਬਹੁਤ ਬਹੁਤ।